ਜੀ ਨਮਸਕਾਰ ਜੀ। ਦੇਖੋ, ਅੱਜ ਮੈਂ ਤੁਹਾਡੇ ਵਾਸਤੇ ਬਹੁਤ ਵਧੀਆ ਸੂਟ ਲੈ ਕੇ ਆਇਆ। ਮੈਂ ਬਨਾਰਸੀ ਸੂਟ ਨੇ, ਘੱਟ ਭਾਅ ਦੇ ਵਿੱਚ ਦੇ ਰਿਹਾ, ਬਹੁਤ ਸ਼ਾਨਦਾਰ ਸੂਟ ਨੇ। ਅੱਗੇ ਤੁਹਾਨੂੰ ਇਹ ਸਾਰੇ ਮਹਿੰਗੇ ਮਿਲਣਗੇ। ਲਓ ਜੀ, ਸਿਲਕ ਦਾ ਸੂਟ ਆ, PURE Banarasi ਸੂਟ ਆ, 3 ਮੀਟਰ ਸ਼ਰਟ ਦਾ ਕੱਪੜਾ ਆ। ਆ ਫਰੰਟ ਦੇ ਉੱਪਰ ਦੇਖੋ, ਬਹੁਤ ਵਧੀਆ ਪੂਰੇ ਦਾ ਪੂਰਾ ਬਨਾਰਸੀ ਬਣਿਆ ਹੋਇਆ ਬੂਟੀ, ਤੇ ਨਾਲ ਇਹਦੇ ਤੁਹਾਨੂੰ ਬਾਹਾਂ ਦਾ ਕੱਪੜਾ ਵੀ ਮਿਲੂਗਾ ਜੀ ਅਲੱਗ। ਤੇ ਆਹ ਦੇਖੋ, ਨਾਲ ਤੁਹਾਨੂੰ ਬੈਕ ਮਿਲੂਗੀ ਜੀ, ਬੈਕ ਦੇ ਉੱਪਰ ਵੀ ਬਨਾਰਸੀ ਆ। ਬੈਕ ਫਰੰਟ ਸਾਰੇ ਬਨਾਰਸੀ ਹੈ ਜੀ, ਨਾਲ ਬਾਹਾਂ ਦਾ ਕੱਪੜਾ ਅਲੱਗ ਮਿਲੂਗਾ ਜੀ। ਪੀਸ ਬਹੁਤ ਸੋਹਣੇ ਪੀਸ ਨੇ। ਆਹ ਲਓ ਜੀ, ਆਹ ਨਾਲ ਮਿਲੂਗੀ ਜੀ ਸਿਲਕ ਦੀ ਮਿਲੂਗੀ ਜੀ ਬਾਟਮ, ਤੇ ਦੁਪੱਟਾ ਮਿਲੂਗਾ ਜੀ ਬਨਾਰਸੀ ਦੁਪੱਟਾ। ਦੁਪੱਟਾ ਚੈੱਕ ਕਰੋ ਜਰਾ ਕਿ ਪਿਓਰ ਕੁਆਲਿਟੀ ਦਊਂਗਾ ਜਿਹੜੀ ਦਊਂਗਾ। ਪੀਸ ਚੈੱਕ ਕਰੋ ਜਰਾ, PURE Banarasi ਸੂਟ ਹੈ ਜੀ, ਸਿਰਫ 1495 ਰੁਪਏ ਜੀ। ਆ ਲਓ ਜੀ, ਦੋ ਕਲਰ ਨੇ ਇਹਦੇ ਵਿੱਚ, ਪੀਸ ਬਹੁਤ ਸ਼ਾਨਦਾਰ ਨੇ, ਪਿਓਰ ਪੀਸ ਦਊਂਗਾ, ਕੋਈ ਕਾਪੀ ਨਹੀਂ ਦਊਂਗਾ, ਓਰੀਜਨਲ ਪੀਸ ਦਊਂਗਾ ਜਿਹੜੇ ਵੀ ਦਊਂਗਾ। ਆ ਲਓ ਜੀ, ਦੂਸਰਾ ਕਲਰ ਚੈੱਕ ਕਰੋ ਜਰਾ, ਪਰਪਲ ਕਲਰ ਹੈ ਜੀ। ਦੋ ਕਲਰ ਨੇ ਇਹਦੇ ਵਿੱਚ, ਦੋਨੇ ਕਲਰ ਜ਼ਬਰਦਸਤ ਨੇ। ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ। ਨਾਲੇ ਵੀਡੀਓ ਚੰਗੀ ਲੱਗੇ ਨਾ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਬੈਕ ਫਰੰਟ ਸਾਰੇ ਦੇ ਉੱਪਰ ਬਨਾਰਸੀ ਮਿਲੂਗਾ ਜੀ, ਬਾਹਾਂ ਤੇ ਵੀ ਬਨਾਰਸੀ ਕੰਮ ਕੀਤਾ ਹੋਇਆ ਔਰ ਪੂਰਾ ਹੈਵੀ ਦੁਪੱਟਾ। ਓਰੀਜਨਲ ਪੀਸ ਦਊਂਗਾ, ਡੁਪਲੀਕੇਟ ਪੀਸ ਕੋਈ ਨਹੀਂ ਦਿੰਦਾ। ਸਿਰਫ 1495 ਰੁਪਏ ਜੀ। ਬਸ ਜਲਦੀ ਲੇਟ ਨਹੀਂ ਕਰਨਾ ਜੀ। ਇੱਕ ਡਿਜ਼ਾਈਨ ਇਹਦੇ ਤੁਹਾਨੂੰ ਮਿਲੂਗਾ ਜੀ। ਲਓ ਜੀ, ਪੀਸ ਚੈੱਕ ਕਰੋ ਜੀ, ਬਹੁਤ ਖੂਬਸੂਰਤ ਪੀਸ ਹੈ, ਬਲੈਕ ਕਲਰ ਦਾ ਪੀਸ ਹੈ ਜੀ। ਪੀਸ ਦੇਖੋ ਕਿੱਡਾ ਸ਼ਾਨਦਾਰ ਪੀਸ। ਆ ਲਓ ਜੀ, ਇਹਦੀ ਵੀ ਸ਼ਰਟ ਦਾ ਕੱਪੜਾ 3 ਮੀਟਰ ਰਹੂਗਾ ਜੀ। ਬਾਹਾਂ ਦੇ ਉੱਪਰ ਵੀ ਨਾਲ ਤੁਹਾਨੂੰ ਬਨਾਰਸੀ ਕੰਮ ਮਿਲੂਗਾ ਜੀ, ਬੂਟੀ ਬਣੀ ਹੋਈ ਹੈ, ਬਨਾਰਸੀ ਪੀਸ ਹੈ। ਪੀਸ ਚੈੱਕ ਕਰੋ ਜਰਾ। ਆ ਲਓ ਜੀ, ਨਾਲ ਸਿਲਕ ਦੀ ਮਿਲੂਗੀ ਬਾਟਮ ਤੇ ਨਾਲ ਮਿਲੂਗਾ ਜੀ ਦੁਪੱਟਾ, ਬਨਾਰਸੀ ਦੁਪੱਟਾ ਜੀ। ਖੂਬਸੂਰਤ ਪੀਸ ਜੀ। ਕੱਪੜਾ ਥੱਲੇ ਔਰਗੈਂਜਾ ਦੇ ਉੱਪਰ ਕੱਪੜਾ ਰਹੂਗਾ, ਪਹਿਲਾਂ ਵਾਲਾ ਸਿਲਕ ਦੇ ਉੱਪਰ ਸੀ, ਇਹ ਔਰਗੈਂਜਾ ਦੇ ਉੱਪਰ ਹੈ। ਰੇਟ ਰਹੂਗਾ ਸਿਰਫ 1495 ਰੁਪਏ ਜੀ। ਕਲਰ ਚੈੱਕ ਕਰ ਲਓ, ਇੱਕ ਕਲਰ ਮਿਲੂਗਾ ਜੀ ਇਹਦੇ ਵਿੱਚ ਗਾਜਰੀ ਕਲਰ ਜੀ। ਕਲਰ ਬਹੁਤ ਸ਼ਾਨਦਾਰ ਨੇ ਜੀ ਸਾਰੇ ਦੇ ਸਾਰੇ ਹੀ, ਕੋਈ ਪੀਸ ਛੱਡਣ ਵਾਲਾ ਨਹੀਂ ਹੈਗਾ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ ਜੀ, ਸਿਰਫ 1495 ਰੁਪਏ ਜੀ। ਕੋਰੀਅਰ ਤੁਹਾਨੂੰ ਪਤਾ ਹੀ ਹੈ ਜੀ, ਆਲ ਓਵਰ ਇੰਡੀਆ ਫ੍ਰੀ ਰਹੂਗਾ। ਆ ਲਓ ਜੀ, ਸਿਲਕ ਦੀ ਮਿਲੂਗੀ ਬਾਟਮ, ਸ਼ਰਟ ਦਾ ਕੱਪੜਾ 3 ਮੀਟਰ ਜੀ, ਔਰਗੈਂਜੇ ਦਾ ਹੀ ਮਿਲੂਗਾ ਜੀ ਨਾਲ ਤੁਹਾਨੂੰ ਦੁਪੱਟਾ। ਸਿਰਫ 1495 ਰੁਪਏ ਜੀ। ਤਿੰਨ ਕਲਰ ਆਏ ਨੇ, ਤਿੰਨੇ ਕਲਰ ਜ਼ਬਰਦਸਤ ਨੇ ਜੀ, ਬਲੈਕ, ਗਾਜਰੀ ਤੇ ਇੱਕ ਕਲਰ ਮਿਲੂਗਾ ਜੀ ਤੁਹਾਨੂੰ ਮੈਰੂਨ ਸ਼ੇਡ ਜੀ। ਕਲਰ ਦੇਖੋ ਕਿੱਡੇ ਸ਼ਾਨਦਾਰ ਕਲਰ ਆਏ ਆ ਸਾਰੇ ਦੇ ਸਾਰੇ, ਕਿਆ ਬਾਤ ਹੈ। ਮੈਰੂਨ ਕਲਰ ਚੈੱਕ ਕਰੋ, ਬਹੁਤ ਪੀਸ ਖੂਬਸੂਰਤ ਪੀਸ ਹੈ ਜੀ।
ਬਨਾਰਸੀ ਘੇਰਾ ਦੇਖੋ ਕਿੱਡਾ ਸ਼ਾਨਦਾਰ ਬਣਿਆ ਹੋਇਆ। ਇਸੇ ਤਰ੍ਹਾਂ ਬੈਕ ਦੇ ਉੱਪਰ ਵੀ ਘੇਰਾ ਮਿਲੂਗਾ ਤੇ ਬਾਹਾਂ ਦੇ ਉੱਪਰ ਵੀ ਮਿਲੂਗਾ ਤੁਹਾਨੂੰ। ਆ ਲਓ ਜੀ, ਸਿਲਕ ਦੀ ਮਿਲੂਗੀ ਬਾਟਮ, ਪੂਰੀ ਲੈਂਥ ਦੇ ਸੂਟ ਨੇ, ਔਰਗੈਂਜਾ ਦਾ ਸੂਟ ਹੈ ਜੀ, ਸਿਰਫ 1495 ਰੁਪਏ ਜੀ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ। ਔਰ ਦੁਪੱਟਾ ਦੇਖੋ ਕਿੱਡਾ ਖੂਬਸੂਰਤ ਦੁਪੱਟਾ। ਬਹੁਤ ਪਿਆਰੇ ਪੀਸ ਨੇ, ਬਸ ਜਲਦੀ ਲੇਟ ਨਹੀਂ ਕਰਨਾ। ਬਹੁਤ ਖੂਬਸੂਰਤ ਪੀਸ ਹੈ ਜੀ। ਜੀ ਨੈਕਸਟ ਡਿਜ਼ਾਈਨ ਦੇਖੋ, ਇਹ ਵੀ ਪਿਓਰ ਬਨਾਰਸੀ ਦੇ ਉੱਪਰ ਹੈ ਜੀ। ਪੀਸ ਚੈੱਕ ਕਰੋ ਜਰਾ ਪਹਿਲਾਂ, ਕਿੰਨਾ ਹੈਵੀ ਕੰਮ ਕੀਤਾ ਹੋਇਆ, ਖੂਬਸੂਰਤ ਪੀਸ। ਤੁਹਾਨੂੰ ਮੈਂ ਸਾਰਾ ਪੀਸ ਦਿਖਾਊਂਗਾ। ਆ ਲਓ ਜੀ, ਆ ਇਹਦੀ ਬੈਕ ਦੇ ਉੱਤੇ ਘੇਰੇ ਦੇ ਉੱਪਰ ਆਊਗਾ ਜੀ, ਆ ਨਾਲ ਆਰਮਸ ਦੇ ਉੱਪਰ ਆਊਗਾ। ਪੀਸ ਖੂਬਸੂਰਤ ਪੀਸ ਹੈ, ਬਸ ਜਲਦੀ ਲੇਟ ਨਹੀਂ ਕਰਨਾ, ਸਕਰੀਨਸ਼ਾਟ ਲੈ ਕੇ ਭੇਜ ਦਿਓ ਜੀ। ਕੱਪੜਾ ਔਰਗੈਂਜਾ ਦੇ ਉੱਪਰ ਰਹੂਗਾ ਜੀ, ਸਿਲਕ ਦੀ ਮਿਲੂਗੀ ਬਾਟਮ, ਰਸਟ ਕਲਰ ਦਾ ਪੀਸ ਹੈ ਤੇ ਨਾਲ ਦੁਪੱਟਾ ਦੇਖੋ ਜੀ, ਔਰਗੈਂਜੇ ਦਾ ਹੀ ਦੁਪੱਟਾ ਜੀ, ਸਿਰਫ 1495 ਰੁਪਏ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ, ਕਿਆ ਬਾਤ ਹੈ। ਇੱਕ ਕਲਰ ਮਿਲੂਗਾ ਜੀ ਪੀਕੌਕ ਸ਼ੇਡ ਜੀ, ਮੋਰ ਪੰਖੀਆ ਕਲਰ ਹੈ। ਕਲਰ ਚੈੱਕ ਕਰੋ ਜਰਾ। ਬਸ ਜਿਹੜਾ ਜਲਦੀ ਸਕਰੀਨਸ਼ਾਟ ਭੇਜ ਦੂਗਾ ਨਾ, ਉਹਨੂੰ ਸੂਟ ਜਲਦੀ ਮਿਲ ਜਾਣਗੇ ਜੀ। ਇਹ ਪੀਸ ਚੈੱਕ ਕਰੋ ਜਰਾ, ਪੂਰੀ ਹੈਵੀ ਫਰੰਟ ਹੈ ਜੀ, ਸਾਰਾ ਬਨਾਰਸੀ ਪੀਸ ਹੈ ਜੀ। ਪੀਸ ਚੈੱਕ ਕਰੋ, ਆ ਲਓ, ਵੀਵਿੰਗ ਦੇ ਵਿੱਚ ਹੈ, ਕੋਈ ਦੂਸਰਾ ਨਹੀਂ ਹੈਗਾ, ਸਾਰੇ ਦੇ ਸਾਰੇ ਬਨਾਰਸੀ ਸੂਟ ਨੇ, ਖੂਬਸੂਰਤ ਪੀਸ ਹੈ। ਔਰ ਪੀਕੌਕ ਕਲਰ ਦੀ ਸਿਲਕ ਦੀ ਮਿਲੂਗੀ ਬਾਟਮ, ਰੇਟ ਰਹੂਗਾ ਸਿਰਫ 1495 ਰੁਪਏ ਜੀ। ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ, ਦੁਪੱਟਾ ਚੈੱਕ ਕਰੋ ਜੀ, ਬਨਾਰਸੀ ਉਹ ਦੁਪੱਟਾ। ਕਲਰ ਚੈੱਕ ਕਰੋ, ਕਿੱਡੇ ਸ਼ਾਨਦਾਰ ਕਲਰ ਨੇ। ਇੱਕ ਇਹਦੇ ਵਿੱਚ ਕਲਰ ਮਿਲੂਗਾ ਜੀ ਤੁਹਾਨੂੰ ਪਰਪਲ ਕਲਰ ਜੀ, ਸਿਰਫ 1495 ਰੁਪਏ ਜੀ। ਕਿਆ ਬਾਤ ਹੈ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ। ਆ ਲਓ ਜੀ ਬਾਟਮ, ਸ਼ਰਟ ਦਾ ਕੱਪੜਾ 3 ਮੀਟਰ ਜੀ, 3 ਮੀਟਰ ਦੇ ਬਾਟਮ ਤੇ ਨਾਲ ਪੂਰਾ ਲੰਬਾ ਚੌੜਾ ਖੁੱਲਾ ਡੁੱਲਾ ਬਨਾਰਸੀ ਮਿਲੂਗਾ ਜੀ। ਹੈਵੀ ਦੁਪੱਟਾ ਔਰਗੈਂਜੇ ਦੇ ਉੱਪਰ ਹੈ ਜੀ। ਰੇਟ ਰਹੂਗਾ ਸਿਰਫ 1495 ਰੁਪਏ ਜੀ। ਆ ਲਓ ਜੀ, ਦੋ ਪੀਸ ਬਚਦੇ ਆ ਮੇਰੇ ਕੋਲੇ, ਪੀਸ ਬਹੁਤ ਆਏ ਸੀਗੇ। ਆ ਲਓ, ਗੋਟਾ ਪੱਤੀ ਦਾ ਕੰਮ ਕੀਤਾ ਹੋਇਆ ਜੀ, ਸਿਲਕ ਦੇ ਉੱਪਰ ਪੀਸ ਹੈ ਜੀ ਸਾਰੇ ਦਾ ਸਾਰਾ। ਪੀਸ ਚੈੱਕ ਕਰ ਲਓ ਜਰਾ, ਪੂਰਾ ਉੱਪਰ ਤੱਕ ਦੇਖੋ ਲੈਸਾਂ ਬਣੀ ਹੋਈ ਹੈ, ਸਾਰਾ ਗੋਟਾ ਪੱਤੀ ਦਾ ਕੰਮ ਹੈ ਜੀ। ਆ ਲਓ ਜੀ ਬਾਟਮ ਤੇ ਨਾਲ ਦੁਪੱਟਾ ਮਿਲੂਗਾ ਜੀ, ਬਹੁਤ ਖੂਬਸੂਰਤ। ਨਾਲ ਦੁਪੱਟੇ ਦੇ ਉੱਪਰ ਵੀ ਤੁਹਾਨੂੰ ਗੋਟਾ ਪੱਤੀ ਦਾ ਵਰਕ ਮਿਲੂਗਾ। ਮਸਟਰਡ ਕਲਰ ਦਾ ਪੀਸ ਹੈ। ਪੀਸ ਮੇਰੇ ਕੋਲ ਦੋ ਹੀ ਬਚੇ ਨੇ, ਖੂਬਸੂਰਤ ਕਲਰ ਵੀ ਦੋ ਹੀ ਆਏ ਸੀਗੇ, ਪੰਜ ਪੰਜ ਪੀਸ ਆਏ ਸੀ। ਪੀਸ ਸਿਰਫ ਮੇਰੇ ਕੋਲ ਇੱਕ ਜਾਂ ਦੋ ਦੋ ਰਹਿ ਗਏ ਬਸ। ਆ ਲਓ ਜੀ, ਕਲਰ ਚੈੱਕ ਕਰੋ, ਇਹ ਵੀ ਰੇਟ ਤੁਹਾਨੂੰ ਮਿਲੂਗਾ ਜੀ ਸਿਰਫ 1495 ਰੁਪਏ ਜੀ। ਮਜੈਂਟਾ ਟੋਨ ਦੇ ਉੱਪਰ ਕਲਰ ਹੈ, ਖੂਬਸੂਰਤ ਕਲਰ। ਆ ਲਓ ਜੀ, ਬਾਟਮ ਤੇ ਨਾਲ ਦੁਪੱਟਾ ਚੈੱਕ ਕਰੋ ਜੀ, ਪਿਓਰ ਦਾ ਮਿਲੂਗਾ ਜੀ ਦੁਪੱਟਾ। ਦੁਪੱਟੇ ਤੇ ਵੀ ਪੂਰਾ ਹੈਵੀ ਦੇਖੋ ਗੋਟਾ ਪੱਤੀ ਦਾ ਕੰਮ ਕੀਤਾ ਹੋਇਆ। ਸਿਰਫ 1495 ਜੀ। ਜਲਦੀ ਸਕਰੀਨਸ਼ਾਟ ਲੈ ਕੇ ਭੇਜ ਦਿਓ। ਨੈਕਸਟ ਆਰਟੀਕਲ ਸ਼ਿਮਰ ਸਿਲਕ ਦੇ ਉੱਪਰ ਹੈ ਜੀ, ਸਿੰਗਲ ਪੀਸ ਬਨਾਰਸੀ ਪੀਸ ਹੈ ਜੀ, ਸਿੰਗਲ ਹੀ ਪੀਸ ਹੈ ਜੀ ਬਨਾਰਸੀ। ਕਲਰ ਦੇਖੋ, ਸੀ ਗ੍ਰੀਨ ਕਲਰ ਹੈ, ਕਲਰ ਵੀ ਬਹੁਤ ਸ਼ਾਨਦਾਰ ਕਲਰ ਹੈ ਜੀ। ਔਰ ਸਿਲਕ ਦੀ ਮਿਲੂਗੀ ਜੀ ਨਾਲ ਬਾਟਮ, ਤੇ ਇਸੇ ਤਰ੍ਹਾਂ ਹੀ ਇਹਦੇ ਬੈਕ ਦੇ ਉੱਪਰ ਵੀ ਬਣਿਆ ਹੋਇਆ ਜੀ, ਬਾਹਾਂ ਦੇ ਉੱਪਰ ਵੀ ਆ, ਸ਼ਿਮਰ ਸਿਲਕ ਦੇ ਉੱਪਰ ਪੀਸ ਹੈ। ਔਰ ਦੁਪੱਟਾ ਚੈੱਕ ਕਰਾਊਂਗਾ ਜੀ, ਖੂਬਸੂਰਤ ਦੁਪੱਟਾ। ਆ ਲਓ ਜੀ, ਬਨਾਰਸੀ ਦੁਪੱਟਾ ਜੀ, ਸ਼ਿਮਰ ਦਾ ਹੀ ਦੁਪੱਟਾ, ਸਿਰਫ 1895 ਰੁਪਏ ਜੀ। 1895 ਮਿਲਿਆ, ਬਹੁਤ ਵਧੀਆ ਪੀਸ ਹੈ ਜੀ, ਖੂਬਸੂਰਤ ਪੀਸ। ਆ ਲਓ ਜੀ, ਔਰਗੈਂਜੇ ਦੇ ਉੱਪਰ ਪੀਸ ਆ ਗਿਆ ਜੀ। ਇਹ ਵੀ ਤੁਹਾਨੂੰ 1895 ਰੁਪਏ ਚ ਪਊਗਾ ਜੀ। ਪੀਸ ਚੈੱਕ ਕਰੋ ਜਰਾ, ਪੂਰੀ ਹੈਵੀ ਫਰੰਟ ਹੈ, ਸਿਰਫ 1895 ਜੀ। ਆ ਲਓ ਜੀ, ਸਿਲਕ ਦੀ ਮਿਲੂਗੀ ਬਾਟਮ, 3-3 ਮੀਟਰ ਸ਼ਰਟਾਂ ਦੇ ਕੱਪੜੇ ਜੀ। ਔਰ ਦੁਪੱਟਾ ਚੈੱਕ ਕਰੋ ਜਰਾ, ਔਰ ਖੂਬਸੂਰਤ ਦੁਪੱਟਾ, ਕਿਆ ਬਾਤ ਹੈ। ਬਨਾਰਸੀ ਦੁਪੱਟਾ ਜੀ, ਸਿਰਫ 1400, ਸੌਰੀ, 1895 ਰੁਪਏ ਜੀ। ਆ ਲਓ ਜੀ, ਬੇਬੀ ਪਿੰਕ ਸ਼ੇਡ, ਕਲਰ ਦੇਖੋ ਕਿੱਡੇ ਸ਼ਾਨਦਾਰ ਆਏ ਨੇ, ਸਿਰਫ 1895 ਜੀ। ਪੀਸ ਦੇਖੋ ਕਿੱਡੇ ਸ਼ਾਨਦਾਰ ਘੈਂਟ ਪੀਸ ਨੇ ਜੀ ਸਾਰੇ ਦੇ ਸਾਰੇ। ਪੂਰਾ ਫਰੰਟ ਚੈੱਕ ਕਰੋ ਜੀ ਇਹਦੀ। ਇਹਦੇ ਥੱਲੇ ਵਾਲਾ ਕੱਪੜਾ ਨਾ ਐਦਾਂ ਆਊਗਾ ਜੀ। ਆ ਲਓ, ਉਹ ਥੱਲੇ ਕੱਪੜਾ ਦੂਸਰਾ ਦਿਖਦਾ। ਆ ਲਓ, ਪਿੰਕ ਕਲਰ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ, ਬੇਬੀ ਪਿੰਕ ਸ਼ੇਡ ਦਾ ਪੀਸ ਹੈ। ਆ ਲਓ ਜੀ, ਬਾਟਮ ਸਿਲਕ ਦੀ ਬਾਟਮ 3 ਮੀਟਰ ਦੀ ਤੇ ਨਾਲ ਦੁਪੱਟਾ ਜੀ, ਪਿਓਰ ਬਨਾਰਸੀ ਔਰਗੈਂਜਾ ਦਾ ਦੁਪੱਟਾ। ਬੂਟੀ ਦੇਖੋ ਕਿੰਨੀ ਹੈਵੀ ਹੈ ਦੁਪੱਟੇ ਦੇ ਅੰਦਰ, ਖੂਬਸੂਰਤ ਪੀਸ, ਸਿਰਫ 1895 ਰੁਪਏ। ਬਸ ਜਲਦੀ ਲੇਟ ਨਹੀਂ ਕਰਨਾ ਜੀ, ਨੈਕਸਟ ਡਿਜ਼ਾਈਨ ਦਿਖਾਊਂਗਾ। ਤਾਂ ਡਬਲ ਸ਼ੇਡ ਪੀਸ ਹੈ ਜੀ, ਪਿਓਰ ਬਨਾਰਸੀ, ਬੈਕ ਵੀ ਬਨਾਰਸੀ ਆ, ਸੀ ਗ੍ਰੀਨ ਕਲਰ ਦਾ ਪੀਸ ਹੈ, ਬਾਹਾਂ ਦੇ ਉੱਪਰ ਵੀ ਬਨਾਰਸੀ ਕੰਮ ਮਿਲੂਗਾ। ਜਿਸ ਤਰ੍ਹਾਂ ਘੇਰੇ ਦੇ ਉੱਪਰ ਤੁਹਾਨੂੰ ਪੀਕੌਕ ਸ਼ੇਡ ਮਿਲੂਗਾ, ਉਸੇ ਤਰ੍ਹਾਂ ਦੀ ਮਿਲੂਗੀ ਜੀ ਬਾਟਮ ਤੇ ਨਾਲ ਦੁਪੱਟਾ ਚੈੱਕ ਕਰੋ ਜੀ, ਖੂਬਸੂਰਤ ਦੁਪੱਟਾ। ਆ ਲਓ ਜੀ, ਕਿਆ ਬਾਤ ਹੈ। ਇਸ ਦੀ ਗ੍ਰੇਸ ਦੇਖੋ ਕਿੰਨੀ ਆ। ਇਹ ਬਾਜ਼ਾਰ 'ਚ ਤੁਹਾਨੂੰ 2700, 2800 ਤੋਂ ਘੱਟ ਸੂਟ ਨਹੀਂ ਮਿਲੂਗਾ, ਮੇਰੀ ਗਾਰੰਟੀ ਆ। ਔਰਗੈਂਜਾ ਕੱਪੜਾ ਰਹੂਗਾ। ਬਨਾਰਸੀ ਬੂਟੀ ਚੈੱਕ ਕਰੋ ਜੀ, ਕਿੱਡੀ ਸ਼ਾਨਦਾਰ ਬੂਟੀ ਔਰ ਬਹੁਤ ਹੈਵੀ ਬੂਟੀ ਬਣੀ ਹੋਈ ਆ। ਰੇਟ ਰਹੂਗਾ ਸਿਰਫ ਔਰ ਸਿਰਫ 2095 ਰੁਪਏ ਜੀ। ਆ ਲਓ ਜੀ, ਇੱਕ ਇਹਦੇ ਤੁਹਾਨੂੰ ਲਵੈਂਡਰ ਸ਼ੇਡ ਮਿਲੂਗਾ ਜੀ, ਪੀਸ ਚੈੱਕ ਕਰੋ, ਆ ਲਓ ਜੀ, ਲਵੈਂਡਰ ਸ਼ੇਡ ਜੀ, PURE ਬਨਾਰਸੀ ਹੈ ਜੀ, ਪਿਓਰ ਔਰਗੈਂਜੇ ਦੇ ਉੱਪਰ ਪੂਰੀ ਹੈਵੀ ਪੀਸ ਹੈ। 2095 ਰੁਪਏ ਜੀ। ਸਿਲਕ ਦੀ ਮਿਲੂਗੀ ਬਾਟਮ ਤੇ ਨਾਲ ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਜਿਹੜੇ ਨਵੇਂ ਕਸਟਮਰ ਮੇਰੀ ਵੀਡੀਓ ਦੇਖ ਰਹੇ ਆ ਨਾ, ਪਲੀਜ਼ ਮੇਰਾ ਚੈਨਲ ਸਬਸਕ੍ਰਾਈਬ ਜ਼ਰੂਰ ਕਰ ਲਿਓ। ਦੁਪੱਟਾ ਚੈੱਕ ਕਰੋ ਜਰਾ, ਨਾਲ ਬਹੁਤ ਸ਼ਾਨਦਾਰ ਦੇਖੋ ਲੈਸ ਵੀ ਲੱਗੀ ਹੋਈ ਹੈ ਜੀ, ਸਮੋਸਾ ਲੈਸ ਲੱਗੀ ਹੋਈ ਆ। PURE ਬਨਾਰਸੀ ਪੀਸ ਨੇ। ਆ ਲਓ ਜੀ, ਇੱਕ ਕਲਰ ਮਿਲੂਗਾ ਜੀ ਇਹਦੇ ਚ, ਨਿਓਨ ਜਿਹਾ ਸ਼ੇਡ ਆ, ਪਰਪਲ ਟਾਈਪ, ਮਜੰਟਾ ਦੇ ਨਾਲ ਮੈਚਿੰਗ ਚੈੱਕ ਕਰੋ ਜਰਾ। ਸਿਰਫ 2095 ਰੁਪਏ ਜੀ। ਆ ਲਓ ਜੀ, ਪੀਸ ਚੈੱਕ ਕਰੋ ਜਰਾ, ਖੂਬਸੂਰਤ ਪੀਸ ਜੀ। ਕਿਆ ਬਾਤ ਹੈ! ਪ੍ਰਿੰਟਿੰਗ ਦੇਖੋ ਕਿੱਡੀ, ਪ੍ਰਿੰਟਿੰਗ ਸੌਰੀ, ਬੂਟੀ ਕਿੱਡੀ ਸ਼ਾਨਦਾਰ ਬੂਟੀ ਆ। ਆ ਲਓ ਜੀ, ਨਾਲ ਮਿਲੂਗੀ ਜੀ ਬਾਟਮ, ਸਿਲਕ ਦੀ ਉਹ ਬਾਟਮ ਆ। ਆ ਲਓ ਜੀ, ਦੁਪੱਟਾ ਦੇਖੋ ਕਿੱਡਾ ਸ਼ਾਨਦਾਰ ਦੁਪੱਟਾ। ਬਹੁਤ ਪਿਆਰੇ ਪੀਸ ਨੇ, ਸਿਰਫ 2095 ਰੁਪਏ ਜੀ। ਆ ਲਓ ਜੀ, ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਦੁਪੱਟਾ। ਇਹ ਸਾਰੇ PURE ਬਨਾਰਸੀ ਨੇ ਜੀ, ਤੁਹਾਨੂੰ ਇਸ ਭਾਅ ਦੇ ਵਿੱਚ ਕੋਈ ਵੀ ਇਸ ਰੇਟ ਤੇ ਸੂਟ ਨਹੀਂ ਦਊਗਾ, ਇਹ ਮੇਰੀ ਗਾਰੰਟੀ ਹੈ ਜੀ। ਆ ਲਓ ਜੀ, ਰਸਟ ਕਲਰ ਆ ਗਿਆ, ਪੀਚ ਕਲਰ ਦੇ ਨਾਲ ਮੈਚਿੰਗ ਦੇਖੋ ਇਹਦੀ ਪਹਿਲਾਂ ਤਾਂ। ਕਿਆ ਬਾਤ ਹੈ, ਕਿੱਡਾ ਸ਼ਾਨਦਾਰ ਪੀਸ ਹੈ! ਮੈਚਿੰਗ ਚੈੱਕ ਕਰੋ ਜਰਾ। PURE ਬਨਾਰਸੀ ਹੈ ਜੀ, ਹੈਵੀ ਸੂਟ। ਤੁਹਾਨੂੰ ਬਾਜ਼ਾਰ 'ਚ 2500, 2600 ਤੋਂ ਘੱਟ ਸੂਟ ਨਹੀਂ ਮਿਲੂਗਾ, ਜਿਹੜਾ ਤੁਹਾਨੂੰ ਮੈਂ ਦੇ ਰਿਹਾ 2095, ਔਰ courier all over India free ਜੀ। ਆ ਦੁਪੱਟਾ ਚੈੱਕ ਕਰੋ ਜਰਾ, ਖੂਬਸੂਰਤ ਪੀਸ ਹੈ। ਬਸ ਵੀਡੀਓ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਇਹ ਅੱਜ ਦੀ ਵੀਡੀਓ ਦਾ ਲਾਸਟ ਸੂਟ ਸੀ। ਹੁਣ ਆਪਾਂ ਮਿਲਾਂਗੇ ਤੁਹਾਨੂੰ ਅਗਲੀ ਵੀਡੀਓ ਤੇ, ਉਦੋਂ ਤੱਕ ਨਮਸਕਾਰ, ਆਦਾਬ, ਸਤਿ ਸ਼੍ਰੀ ਅਕਾਲ, ਬਾਏ ਬਾਏ।